ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਨੌ ਤੋਂ ਲੈ ਕੇ ਪੰਜ ਸੌ ਦਸ ਤੱਕ ਸਵੈਮਾਨ ਬਾਣੀ ਦੇ ਵਿਚਾਰ ਕਰਦੇ ਹਾਂ ਜੀ। ਕੱਲ੍ਹ ਸ਼ੁਰੂ ਹੋਈ ਸੀ ਤੀਜੇ ਪਾਤਸ਼ਾਹ ਜੀ ਦੀ ਗੂਜਰੀ ਕੀ ਵਾਰ, ਮਹੱਲਾ ਤੀਜਾ, ਉਹ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਸਾਹਿਬ ਮੇਰਾ ਸਦਾ ਹੈ, ਦਿਸੈ ਸ਼ਬਦ ਕਮਾਏ। ਉਹ ਹਉ ਹਾਣੀ ਕਦੇ ਨਾਹੀ, ਨਾ ਆਵੈ ਨਾ ਜਾਏ। ਸਦਾ ਸਦਾ ਜੋ ਸੇਵੀਐ, ਸਦਾ ਸਦਾ ਸੋ ਸੇਵੀਐ, ਜੋ ਸਭ ਮੈਂ ਰਹੇ ਸਮਾਏ। ਅਵਰ ਦੂਜਾ ਕਿਉ ਸੇਵੀਐ, ਜੰਮੈ ਤੈ ਮਰ ਜਾਏ। ਨਿਹਫਲ ਤਿਨ ਕਾ ਜੀਵਿਆ, ਜੇ ਖਸਮ ਨਾ ਜਾਣੈ। ਆਪਣਾ ਅਵਰੀ ਕੋ ਚਿਤ ਲਾਏ। ਨਾਨਕ ਏਵ ਨ ਜਾਪਈ, ਕਰਤਾ ਕੇਤੀ ਦੇ ਸਜਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਮੇਰਾ ਸਾਹਿਬ ਸਦਾ ਹੈ, ਪਰਮੇਸ਼ਰ ਹਮੇਸ਼ਾ ਹੀ ਰਹਿਣ ਵਾਲਾ ਹੈ, ਪਰ ਅਨੁਭਵ ਉਦੋਂ ਹੁੰਦਾ ਹੈ ਜਦੋਂ ਸ਼ਬਦ ਰਾਹੀਂ ਉਹਦੀ ਕਮਾਈ ਕੀਤੀ ਜਾਂਦੀ ਹੈ ਨਾਮ ਦੀ, ਫਿਰ ਉਹ ਅਨੁਭਵ 'ਚ ਆ ਜਾਂਦਾ ਹੈ। ਉਹ ਕਹਿੰਦੇ ਨਾ ਮਰਦਾ ਨਾ ਜੰਮਦਾ, ਉਹ ਨਾਸ਼ ਨਹੀਂ ਹੁੰਦਾ, ਉਹ ਸਦਾ ਦਾ ਰਹਿਣ ਵਾਲਾ ਹੈ। ਕਹਿੰਦੇ ਸਦਾ ਸਦਾ ਸੋ ਸੇਵੀਐ, ਜੋ ਸਭ ਮੈਂ ਰਹੇ ਸਮਾਏ। ਕਹਿੰਦੇ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰੀਏ ਜੋ ਸਾਰਿਆਂ ਵਿੱਚ ਵਿਆਪਕ ਹੈ। ਕਹਿੰਦੇ ਕਹਿੰਦੇ ਹੋਰ ਦੂਜੇ ਦੀ ਸੇਵਾ ਭਗਤੀ ਕਿਉਂ ਕਰੀਏ ਜੋ ਜੰਮਦੇ ਤੇ ਮਰਦੇ ਨੇ, ਉਹਦੀ ਕਰੀਏ ਜੋ ਸਦਾ ਦੇ ਰਹਿਣ ਵਾਲਾ ਹੈ। ਕਹਿੰਦੇ ਜਿਨ੍ਹਾਂ ਨੇ ਉਸ ਪਰਮੇਸ਼ਰ ਦੇ ਨਾਲ ਸਾਂਝ ਨਹੀਂ ਪਾਈ ਇਸ ਮਨੁੱਖਾ ਜੀਵਨ ਦੇ ਵਿੱਚ, ਉਹਨਾਂ ਦਾ ਇਹ ਜੀਵਨ ਨਿਸਫਲ ਗਿਆ। ਕਹਿੰਦੇ ਜੋ ਪਰਮਾਤਮਾ ਨੂੰ ਛੱਡ ਕੇ ਦੂਜੀ ਚੀਜ਼ ਨਾਲ ਪ੍ਰੇਮ ਕਰਦੇ ਨੇ। ਕਹਿੰਦੇ ਫਿਰ ਕਿ ਨਾਨਕ ਜੀ ਕਹਿੰਦੇ ਨੇ ਵੀ ਪਤਾ ਨਹੀਂ ਜਿਹੜੇ ਇਹ ਮਨਮੁਖ ਲੋਕ ਨੇ, ਜਿਨ੍ਹਾਂ ਨੇ ਪਰਮੇਸ਼ਰ ਨੂੰ ਛੱਡ ਕੇ ਦੂਜੀ ਚਿੱਤ ਲਾਇਆ ਮਾਇਆ ਨਾਲ, ਵੀ ਉਹਨਾਂ ਨੂੰ ਪਰਮੇਸ਼ਰ ਦੇ ਘਰ ਵਿੱਚ ਕਿਵੇਂ ਦੀਆਂ ਸਜ਼ਾਵਾਂ ਮਿਲਦੀਆਂ ਨੇ, ਇਹਦੇ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਹੱਲਾ ਤੀਜਾ। ਸੱਚਾ ਨਾਮ ਧਿਆਈਐ, ਸਭੋ ਵਰਤੈ ਸੱਚ। ਨਾਨਕ ਹੁਕਮ ਬੁਝ ਪਰਵਾਣ ਹੋਏ, ਤਾਂ ਫਲ ਪਾਵੈ ਸੱਚ।
ਕਥਨੀ ਬਦਨੀ ਕਰਤਾ ਫਿਰੈ, ਹੁਕਮੈ ਮੂਲ ਨ ਬੁਝਈ, ਅੰਧਾ ਕੱਚਨ ਕੱਚ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਧਿਆਈਏ ਜੋ ਸਦਾ ਹੀ ਸੱਚ ਹੈ, ਜੋ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ। ਕਹਿੰਦੇ ਉਹਦਾ ਹੁਕਮ ਬੁੱਝ ਕੇ ਕਹਿੰਦੇ ਜੋ ਜੀਵ ਉਸ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਨੇ, ਉਹ ਉਸ ਸੱਚੇ ਵਿੱਚ ਸਮਾਈ ਹਾਸਲ ਕਰ ਲੈਂਦੇ ਨੇ, ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ। ਹੋਰ ਜੀਵ ਕਹਿੰਦੇ ਜਿਹੜੇ ਉਹਦਾ ਨਾਮ ਤਾਂ ਨਹੀਂ ਜਪਦੇ, ਨਿਰੀਆਂ ਗੱਲਾਂ ਹੀ ਕਰਦੇ ਨੇ, ਉਹਦੀ ਰਜ਼ਾ ਨੂੰ ਨਹੀਂ ਮੰਨਦੇ, ਉਹ ਕਹਿੰਦੇ ਕੱਚੇ ਦੇ ਕੱਚੇ ਰਹਿੰਦੇ ਨੇ ਤੇ ਆਵਾਗਮਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ, ਅਗਿਆਨਤਾ ਵਿੱਚ ਨੇ। ਪੌੜੀ। ਸੰਜੋਗ ਵਿਜੋਗ ਉਪਾਇਨ, ਸ੍ਰਿਸ਼ਟੀ ਕਾ ਮੂਲ ਰਚਾਇਆ। ਹੁਕਮੀ ਸ੍ਰਿਸ਼ਟ ਸਾਜੀਅਨ, ਜੋਤੀ ਜੋਤ ਮਿਲਾਇਆ। ਜੋਤੀ ਹੂੰ ਸਭ ਚਾਨਣਾ, ਸਤਿਗੁਰ ਸ਼ਬਦ ਸੁਣਾਇਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ, ਸਿਰ ਧੰਦੈ ਲਾਇਆ। ਮਾਇਆ ਕਾ ਮੂਲ ਰਚਾਇਨ, ਤੁਰੀਆ ਸੁਖ ਪਾਇਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਸੰਜੋਗ ਵਿਜੋਗ ਰੱਖ ਕੇ ਸ੍ਰਿਸ਼ਟੀ ਦਾ ਮੂਲ ਰਚ ਦਿੱਤਾ ਕਿ ਜੀਵ ਸੰਜੋਗ ਰਾਹੀਂ ਪਰਮੇਸ਼ਰ ਦੇ ਵਿੱਚ ਮਿਲ ਜਾਂਦੇ ਨੇ, ਵਿਜੋਗ ਰਾਹੀਂ ਪਰਮੇਸ਼ਰ ਤੋਂ ਵਿਛੜ ਜਾਂਦੇ ਨੇ। ਇਸ ਤਰ੍ਹਾਂ ਹੀ ਸੰਜੋਗ ਰਾਹੀਂ ਪੂਰਬਲੇ ਕਰਮਾਂ ਦੇ ਅਨੁਸਾਰ ਇਸ ਸੰਸਾਰ 'ਤੇ ਆਉਂਦੇ ਨੇ, ਫਿਰ ਵਿਛੋੜਾ ਪੈ ਜਾਂਦਾ। ਕਹਿੰਦੇ ਜਿਹੜੇ ਆਪਣੇ ਭਾਈ ਸੰਬੰਧੀਆਂ ਦੇ ਸ- ਪਿਛਲੇ ਸੰਜੋਗਾਂ ਦੇ ਨਾਲ ਮਿਲਾਪ 'ਚ ਆਉਂਦੇ ਨੇ, ਫਿਰ ਅੰਤ ਦੇ ਵਿੱਚ ਵਿਛੋੜਾ ਪੈ ਜਾਂਦਾ। ਇਸ ਤਰ੍ਹਾਂ ਕਹਿੰਦੇ ਆਪਣੇ ਹੁਕਮ ਦੇ ਅਨੁਸਾਰ ਸੰਸਾਰ ਦੀ ਰਚਨਾ ਕੀਤੀ ਤੇ ਆਪਣੀ ਜਿਹੜੀ ਜੋਤ ਆ ਉਹ ਜੀਵ ਦੀ ਆਤਮਾ ਵਿੱਚ ਮਿਲਾਈ। ਫਿਰ ਕਹਿੰਦੇ ਸਤਿਗੁਰ ਨੇ ਸ਼ਬਦ ਸੁਣਾਇਆ ਕਿ ਜੋ ਸਭ ਪ੍ਰਕਾਸ਼ ਹੋ ਰਿਹਾ ਸੰਸਾਰ ਵਿੱਚ, ਉਹ ਪਰਮੇਸ਼ਰ ਦੀ ਜੋਤ ਰਾਹੀਂ ਹੋ ਰਿਹਾ। ਪਰਮੇਸ਼ਰ ਦਾ ਪ੍ਰਕਾਸ਼ ਹੈ ਹਰ ਜਗ੍ਹਾ ਤੇ। ਤੇ ਪਰਮੇਸ਼ਰ ਨੇ ਬ੍ਰਹਮਾ, ਵਿਸ਼ਨ, ਮਹੇਸ਼ ਇਹਨਾਂ ਨੂੰ ਤਿੰਨਾਂ ਗੁਣਾਂ ਦੇ ਵਿੱਚ ਇਹਨਾਂ ਦੀ ਵੀ ਰਚਨਾ ਕੀਤੀ ਤੇ ਇਹਨਾਂ ਨੂੰ ਅਲੱਗ-ਅਲੱਗ ਤਿੰਨਾਂ ਗੁਣਾਂ ਦੇ ਵਿੱਚ ਪਾ ਕੇ ਇਹਨਾਂ ਨੂੰ ਕੰਮ ਸੌਂਪੇ ਕਰਨ ਲਈ ਇਹਨਾਂ ਨੂੰ ਧੰਦੇ ਲਾਇਆ। ਕਹਿੰਦੇ ਇਹ ਜਿਹੜੇ ਨੇ ਇਹ ਵੀ ਮਾਇਆ ਦੇ ਤਿੰਨਾਂ ਦੇ ਗੁਣਾਂ ਵਿੱਚ ਵਿਚਰਦੇ ਨੇ। ਕਹਿੰਦੇ ਜਿਹੜੇ ਜੀਵ ਇਹ ਮਾਇਆ ਦੇ ਤਿੰਨਾਂ ਗੁਣ ਰਜੋ, ਤਮੋ ਤੇ ਸਤੋ ਵਿੱਚ ਵਿਚਰਦੇ ਨੇ, ਉਹ ਮਾਇਆ ਦੇ ਗੁਣ ਨੇ। ਜਿਹੜੇ ਇਹਨਾਂ ਗੁਣਾਂ ਤੋਂ ਉੱਪਰ ਉੱਠ ਜਾਂਦੇ ਨੇ, ਉਹ ਤੁਰੀਆ ਅਵਸਥਾ ਵਿੱਚ ਵਾਪਰ ਵਿਚਰਦੇ ਨੇ ਤੇ ਉਹ ਸੁੱਖ ਪਾਉਂਦੇ ਨੇ, ਉਹ ਆਨੰਦ ਮਾਣਦੇ ਨੇ।
ਸ਼ਲੋਕ ਮਹੱਲਾ ਤੀਜਾ। ਸੋ ਜਪ ਸੋ ਤਪ ਜੇ ਸਤਿਗੁਰ ਭਾਵੈ, ਸਤਿਗੁਰ ਕੈ ਭਾਣੈ ਵਡਿਆਈ ਪਾਵੈ। ਨਾਨਕ ਆਪ ਛੋਡ ਗੁਰ ਮਾਹੇ ਸਮਾਵੈ। ਹਾਂਜੀ ਸੰਗਤ ਜੀ, ਸਤਿਗੁਰ ਕਹਿੰਦੇ ਵੀ ਉਹੀ ਜਪ ਆ, ਉਹੀ ਤਪ ਆ ਜੋ ਸਤਿਗੁਰ ਨੂੰ ਚੰਗਾ ਲੱਗਦਾ ਕਹਿੰਦੇ। ਫਿਰ ਸਤਿਗੁਰ ਦੇ ਹੁਕਮ ਵਿੱਚ ਤੁਰਿਆਂ ਹੀ ਜੀਵ ਵਡਿਆਈ ਪਾਉਂਦੇ ਨੇ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਆਪਣੀ ਹਉਮੈ ਛੱਡ ਦਿੱਤੀ, ਉਹ ਗੁਰੂ ਵਿੱਚ ਸਮਾਈ ਪਾਉਂਦੇ ਨੇ। ਮਹੱਲਾ ਤੀਜਾ। ਗੁਰ ਕੀ ਸਿੱਖ ਕੋ ਵਿਰਲਾ ਲੇਵੈ, ਨਾਨਕ ਜਿਸ ਆਪ ਵਡਿਆਈ ਦੇਵੈ। ਕਹਿੰਦੇ ਗੁਰੂ ਦੀ ਸਿੱਖਿਆ ਤੇ ਕੋਈ ਵਿਰਲਾ ਹੀ ਚੱਲਦਾ। ਨਾਨਕ ਜੀ ਕਹਿੰਦੇ ਨੇ ਜਿਸ ਨੂੰ ਪਰਮੇਸ਼ਰ ਇਹ ਵਡਿਆਈ ਬਖਸ਼ਦੇ ਨੇ ਗੁਰੂ ਦੇ ਹੁਕਮ ਵਿੱਚ ਚੱਲਣ ਦੀ, ਗੁਰੂ ਦੇ ਉਪਦੇਸ਼ ਤੇ ਚੱਲਣ ਦੀ। ਪੌੜੀ। ਮਾਇਆ ਮੋਹ ਅਗਿਆਨ ਹੈ ਬਿਖਮ ਅਤ ਭਾਰੀ, ਪੱਥਰ ਪਾਪ ਬਹੁ ਲੱਦਿਆ ਕਿਉ ਤਰੀਐ ਤਾਰੀ। ਅਨਿ ਦਿਨ ਭਗਤੀ ਰਤਿਆ ਹਰ ਪਾਰ ਉਤਾਰੀ। ਗੁਰ ਸਬਦੀ ਮਨ ਨਿਰਮਲਾ ਹਉਮੈ ਛੱਡ ਵਿਕਾਰੀ। ਹਰ ਹਰ ਨਾਮ ਧਿਆਈਐ ਹਰ ਹਰ ਨਿਸਤਾਰੀ। ਹਾਂਜੀ ਸੰਗਤ ਜੀ, ਪੌੜੀ ਦੇ ਵਿੱਚ ਪਹਿਲਾਂ ਪਾਤਸ਼ਾਹ ਆਪ ਹੀ ਕਰਦੇ ਨੇ, ਸਵਾਲ ਕਰਦੇ ਨੇ, ਫਿਰ ਆਪ ਹੀ ਜਵਾਬ ਦਿੰਦੇ ਨੇ। ਕਹਿੰਦੇ ਇਹ ਸੰਸਾਰ ਦੇ ਵਿੱਚ ਮਾਇਆ, ਮੋਹ, ਅਗਿਆਨਤਾ ਬੜਾ ਕਹਿੰਦੇ ਬਿਖਮ ਰਸਤਾ ਹੈ ਸੰਸਾਰ ਸਾਗਰ ਦਾ, ਤੇ ਉੱਪਰ ਦੀ ਜੀਵ ਨੇ ਬੜੇ ਔਗਣ, ਬੜੇ ਪਾਪ ਇਕੱਠੇ ਕੀਤੇ ਹੋਏ ਨੇ, ਤਾਂ ਇਹਦੇ ਵਿੱਚੋਂ ਕਿਵੇਂ ਤਰਿਆ ਜਾ ਸਕਦਾ ਫਿਰ ਸੰਸਾਰ ਸਾਗਰ ਤੋਂ? ਇਹ ਸਭ ਕੁਛ ਡੋਬਣ ਵਾਲਾ ਹੀ ਨਾਲ ਇਕੱਠਾ ਚੁੱਕੀ ਫਿਰਦਾ ਹੈ ਜੀਵ, ਫਿਰ ਕਿਵੇਂ ਤਰੇ? ਫਿਰ ਕਹਿੰਦੇ ਅਨਦਿਨ ਭਗਤੀ ਰਤਿਆਂ ਹਰ ਪਾਰ ਉਤਾਰੀ। ਜੋ ਹਰ ਵਕਤ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਨੂੰ ਪਰਮੇਸ਼ਰ ਪਾਰ ਲਾ ਦਿੰਦੇ ਨੇ। ਫਿਰ ਕਹਿੰਦੇ ਗੁਰੂ ਦੇ ਸ਼ਬਦ ਤੇ ਚੱਲ ਕੇ ਜੀਵ ਦਾ ਮਨ ਨਿਰਮਲ ਹੋ ਜਾਂਦਾ, ਉਹ ਹਉਮੈ ਤੇ ਵਿਕਾਰ ਛੱਡ ਦਿੰਦਾ। ਫਿਰ ਇਸ ਤਰ੍ਹਾਂ ਕਹਿੰਦੇ ਹਰ ਹਰ ਨਾਮ ਧਿਆਈਏ ਹਰ ਹਰ ਨਿਸਤਾਰੀ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਧਿਆਈਏ, ਉਹ ਪਰਮੇਸ਼ਰ ਇਸ ਸੰਸਾਰ ਸਾਗਰ ਤੋਂ ਡੁੱਬਦਿਆਂ ਨੂੰ ਪਾਰ ਲਾ ਦਿੰਦੇ ਨੇ। ਸ਼ਲੋਕ। ਕਬੀਰ ਮੁਕਤ ਦੁਆਰਾ ਸੰਕੜਾ ਰਾਈ ਦਸਵੇਂ ਪਾਏ। ਮਨ ਤਉ ਮੈਗਲ ਹੋਏ ਰਹਾ ਨਿਕਸਿਆ ਕਿਉ ਕਰ ਜਾਏ। ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ। ਮੁਕਤ ਦੁਆਰਾ ਮੋਕਲਾ ਸਹਜੇ ਆਵੋ ਜਾਓ।
ਹਾਂਜੀ ਸੰਗਤ ਜੀ, ਫਿਰ ਭਗਤ ਕਬੀਰ ਜੀ ਦਾ ਸ਼ਲੋਕ ਹੈ। ਉਹ ਕਹਿੰਦੇ ਵੀ ਜਿਹੜਾ ਇਹ ਸੰਸਾਰ ਦੇ ਵਿੱਚ ਜੀਵਨ ਮੁਕਤ ਹੋਣ ਦਾ ਰਸਤਾ, ਇਹ ਬੜਾ ਹੀ ਕਹਿੰਦੇ ਭੀੜਾ ਹੈ। ਇਹ ਇੰਨਾ ਤੰਗ ਰਸਤਾ ਹੈ, ਕਹਿੰਦੇ ਜਿਵੇਂ ਰਾਈ ਦਾ ਇੱਕ ਦਾਣਾ ਹੁੰਦਾ, ਉਹਦਾ ਵੀ ਦਸਵਾਂ ਹਿੱਸਾ, ਵੀ ਇਹਦੇ ਵਿੱਚੋਂ ਫਿਰ ਜੀਵ ਕਿਸ ਤਰ੍ਹਾਂ ਨਿਕਲ ਸਕਦਾ, ਮੁਕਤ ਹੋ ਸਕਦਾ। ਕਹਿੰਦੇ ਜਿਹੜਾ ਜੀਵ ਦਾ ਮਨ ਆ, ਉਹ ਤੇ ਹਾਥੀ ਬਣਿਆ ਹੋਇਆ ਹੰਕਾਰ ਦੇ ਨਾਲ, ਤੇ ਇੰਨੇ ਛੋਟੇ ਰਸਤੇ ਚੋਂ ਕਿਵੇਂ ਨਿਕਲੂਗਾ, ਕਿਵੇਂ ਪਾਰ ਉਤਾਰਾ ਹੋਊ। ਫਿਰ ਕਹਿੰਦੇ ਜੇ ਸਤਿਗੁਰ ਮਿਲ ਜਵੇ, ਜੀਵ ਤੇ ਕਿਰਪਾ ਕਰ ਦੇਵੇ, ਜੀਵ ਨੂੰ ਨਾਮ ਦੀ ਦਾਤ ਮਿਲ ਜੇ, ਨਾਮ ਦੀ ਕਮਾਈ ਸਦਕਾ, ਕਹਿੰਦੇ ਫਿਰ ਉਹ ਜਿਹੜਾ ਤੰਗ ਰਸਤਾ ਉਹ ਖੁੱਲ੍ਹਾ ਹੋ ਜਾਂਦਾ। ਕਹਿੰਦੇ ਫਿਰ ਜੀਵ ਅਡੋਲਤਾ ਵਿੱਚ ਟਿਕ ਕੇ ਸਹਿਜੇ ਹੀ ਤੋਂ ਪਾਰ ਉਤਾਰਾ ਕਰ ਲੈਂਦਾ। ਇਹ ਜਿਹੜਾ ਰਾਈ ਵਾਲਾ ਰਸਤਾ ਜੀਵ ਲਈ ਬੜਾ ਸੌਖਾ ਵੱਡਾ ਖੁੱਲ੍ਹ ਜਾਂਦਾ, ਜਿਹਨੇ ਨਾਮ ਦੀ ਕਮਾਈ ਕਰ ਲਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਨਾਨਕ ਮੁਕਤ ਦੁਆਰਾ ਅਤਿ ਨੀਕਾ, ਨਾਨਾ ਹੋਏ ਸੋ ਜਾਏ। ਹਉਮੈ ਮਨ ਅਸਥੂਲ ਹੈ, ਕਿਉ ਕਰ ਵਿੱਚ ਦੇ ਜਾਏ। ਸਤਿਗੁਰ ਮਿਲੀਐ ਹਉਮੈ ਗਈ, ਜੋਤ ਰਹੀ ਸਭ ਆਏ। ਇਉ ਜੀਉ ਸਦਾ ਮੁਕਤ ਹੈ, ਸਹਜੇ ਰਿਹਾ ਸਮਾਏ। ਹਾਂਜੀ ਸੰਗਤ ਜੀ, ਫਿਰ ਪਾਤਸ਼ਾਹ ਵੀ ਭਗਤ ਕਬੀਰ ਜੀ ਦੇ ਸ਼ਲੋਕ ਦੇ ਨਾਲ ਬਿਲਕੁਲ ਜੁੜਦੀ ਬਾਣੀ ਆ, ਕਹਿ ਰਹੇ ਨੇ ਕਿ ਜਿਹੜਾ ਇਹ ਮੁਕਤੀ ਦਾ ਦੁਆਰਾ ਬੜਾ ਛੋਟਾ ਜਿਹਾ, ਫਿਰ ਕਿਸ ਤਰ੍ਹਾਂ ਜੀਵ ਮੁਕਤ ਹੋ ਸਕਦਾ ਹੈ? ਜਿਹੜਾ ਜੀਵ ਦਾ ਮਨ ਆ ਉਹ ਹਉਮੈ ਕਰਕੇ ਵੱਡਾ ਹੋ ਜਾਂਦਾ, ਫਿਰ ਇਹ ਇੰਨੇ ਛੋਟੇ ਜਿਹੇ ਰਸਤੇ ਚੋਂ ਕਿਵੇਂ ਨਿਕਲਦਾ ਜੀਵ, ਕਿਵੇਂ ਪਾਰ ਉਤਾਰਾ ਹੁੰਦਾ? ਫਿਰ ਕਹਿੰਦੇ ਜਦੋਂ ਜੀਵ ਦਾ ਮਿਲਾਪ ਸਤਿਗੁਰ ਨਾਲ ਹੁੰਦਾ ਤਾਂ ਜੀਵ ਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ। ਫਿਰ ਜੀਵ ਨੂੰ ਹਰ ਇੱਕ ਦੇ ਵਿੱਚ ਉਸ ਪਰਮੇਸ਼ਰ ਦੀ ਜੋਤ ਨਜ਼ਰ ਆਉਂਦੀ ਆ। ਹਉਮੈ ਖਤਮ ਹੋ ਕੇ ਨਿਰਮਾਣਤਾ ਆ ਜਾਂਦੀ ਆ। ਇਸ ਤਰ੍ਹਾਂ ਜੀਵ ਫਿਰ ਅਡੋਲਤਾ ਵਿੱਚ ਟਿਕ ਜਾਂਦਾ ਤੇ ਜੀਵ ਫਿਰ ਮੁਕਤੀ ਪਾ ਲੈਂਦਾ, ਜੀਵਨ ਮੁਕਤ ਹੋ ਜਾਂਦਾ ਵਿਕਾਰਾਂ ਤੋਂ, ਮਾਇਆ ਤੋਂ, ਔਗਣਾਂ ਤੋਂ ਸਭ ਮੁਕਤੀ ਮਿਲ ਜਾਂਦੀ ਆ ਜਦੋਂ ਉਹਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ ਸਤਿਗੁਰ ਦੀ ਕਿਰਪਾ ਨਾਲ। ਪੌੜੀ। ਪ੍ਰਭ ਸੰਸਾਰ ਉਪਾਇ ਕੈ ਵਸ ਆਪਣੇ ਕੀਤਾ, ਗਣ ਤੇ ਪ੍ਰਭੂ ਨ ਪਾਈਐ ਦੂਜੈ ਪਰਮੀਤਾ। ਸਤਿਗੁਰ ਮਿਲੀਐ ਜੀਵਤ ਮਰੈ ਬੁਝ ਸੱਚ ਸਮੀਤਾ। ਸਭ ਦੇ ਹਉਮੈ ਖੋਈਐ ਹਰ ਮੇਲ ਮਿਲੀਤਾ। ਸਭ ਕਿਛ ਜਾਣੈ ਕਰੇ ਆਪ ਆਪੇ ਵਿਗਸੀਤਾ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਨੇ ਇਸ ਜਗਤ ਦੀ ਰਚਨਾ ਕਰਕੇ ਇਹਨੂੰ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਇਹ ਪਰਮੇਸ਼ਰ ਦੇ ਵੱਸ ਵਿੱਚ ਹੈ ਸਾਰਾ ਸੰਸਾਰ। ਕਹਿੰਦੇ ਜੇ ਮਾਇਆ ਦੀ ਗਿਣਤੀ ਵਿੱਚ ਪੈ ਜਾਈਏ ਤਾਂ ਉਸ ਭਰਮ ਵਿੱਚ ਪੈ ਜਾਈਦਾ, ਇਸ ਤਰ੍ਹਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਜਦੋਂ ਜੀਵ ਨੂੰ ਸਤਿਗੁਰ ਦੀ ਸ਼ਰਨ ਮਿਲਦੀ ਆ, ਫਿਰ ਜੀਵ ਜੀਵਦਿਆਂ ਮੁਕਤ ਹੋ ਜਾਂਦਾ। ਫਿਰ ਪਰਮੇਸ਼ਰ ਨਾਲ ਸਾਂਝ ਪਾ ਕੇ ਪਰਮੇਸ਼ਰ ਵਿੱਚ ਜੀਵ ਦੀ ਸਮਾਈ ਹੋ ਜਾਂਦੀ ਆ। ਇਸ ਤਰ੍ਹਾਂ ਕਹਿੰਦੇ ਜਦੋਂ ਸ਼ਬਦ ਦੀ ਕਮਾਈ ਨਾਲ ਜੀਵ ਦੇ ਅੰਦਰੋਂ ਹਉਮੈ ਦਾ ਖਾਤਮਾ ਹੁੰਦਾ, ਫਿਰ ਜੀਵ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਆ। ਉਹ ਪਰਮੇਸ਼ਰ ਜੋ ਸਭ ਕੁਛ ਜਾਣਦਾ, ਸੋ ਸਭ ਕੁਛ ਆਪ ਕਰ ਰਿਹਾ, ਜੋ ਸਦਾ ਸਭ ਕੁਛ ਆਪ ਕਰ ਰਿਹਾ ਤੇ ਉਹਨੂੰ ਦੇਖ ਕੇ ਖੁਸ਼ ਵੀ ਰਹਿ ਰਿਹਾ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਸਿਉ ਚਿਤ ਨ ਲਾਇਓ, ਨਾਮ ਨ ਵਸਿਓ ਮਨ ਆਏ। ਧ੍ਰਿਗ ਇਵੇਹਾ ਜੀਵਿਆ, ਕਿਆ ਜੁਗ ਮਹਿ ਪਾਇਆ ਆਏ। ਮਾਇਆ ਖੋਟੀ ਰਾਸ ਹੈ, ਏਕ ਚਸੇ ਮਹਿ ਪਾਜ ਲਹਿ ਜਾਏ। ਹੱਥੋਂ ਛੁੜਕੀ ਤਨ ਸਿਆਹ ਹੋਏ, ਬਦਨ ਜਾਏ ਕੁਮਲਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਹਿੰਦੇ ਜਿਸ ਜੀਵ ਨੇ ਸਤਿਗੁਰ ਦੀ ਸ਼ਰਨ ਨਹੀਂ ਲਈ, ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਕਹਿੰਦੇ ਉਸ ਨੇ ਫਿਰ ਜਗਤ ਵਿੱਚ ਆ ਕੇ ਕੀ ਖੱਟਿਆ? ਇਹੋ ਜਿਹਾ ਜੀਵਨ ਤੇ ਕਹਿੰਦੇ ਵਿਅਰਥ ਹੈ। ਕਹਿੰਦੇ ਜੇ ਕਹਿੰਦੇ ਉਹ ਮਾਇਆ ਦੇ ਵਿੱਚ ਹੀ ਗਲਤਾਨ ਰਿਹਾ, ਮਾਇਆ ਤੇ ਝੂਠੀ ਆ, ਕਹਿੰਦੇ ਇੱਕ ਪਲ ਵਿੱਚ ਖਤਮ ਹੋ ਜਾਂਦੀ ਆ। ਇਹਦਾ ਜਿਹੜਾ ਪਰਦਾ ਫਾਸ਼ ਹੋ ਜਾਂਦਾ ਮਾਇਆ ਦਾ। ਜਦੋਂ ਕਹਿੰਦੇ ਜੀਵ ਦੇ ਹੱਥੋਂ ਮਾਇਆ ਖਿਸਕਦੀ ਆ ਤਾਂ ਜੀਵ ਦਾ ਜਿਹੜਾ ਤਨ ਹੈ ਕਾਲਾ ਸਿਆਹ ਹੋ ਜਾਂਦਾ। ਜੀਵ ਦੇ ਜਿਵੇਂ ਸਰੀਰ ਵਿੱਚੋਂ ਜਾਨ ਨਿਕਲ ਜਾਂਦੀ ਹੈ ਜਦੋਂ ਉਹਦੇ ਹੱਥੋਂ ਮਾਇਆ ਖਿਸਕਦੀ ਹੈ, ਇੰਨਾ ਮਾਇਆ ਨੂੰ ਪਿਆਰ ਕਰਦਾ ਜੀਵ। ਪਰ ਕਹਿੰਦੇ ਜਿਸ ਜੀਵ ਨੇ ਜਿਨ ਸਤਿਗੁਰ ਸਿਉ ਚਿਤ ਲਾਇਆ, ਤਿਨ ਸੁਖ ਵਸਿਆ ਮਨ ਆਏ। ਜਿਸ ਨੇ ਕਹਿੰਦੇ ਜੀਵ ਨੇ ਪਰਮੇਸ਼ਰ ਦਾ ਨਾਮ ਜਪਿਆ, ਸਤਿਗੁਰ ਦੇ ਨਾਲ ਚਿੱਤ ਜੋੜਿਆ, ਉਹਨੂੰ ਸਦਾ ਆਨੰਦ ਰਹਿੰਦਾ ਹੈ। ਹਰ ਨਾਮ ਧਿਆਵੈ ਰੰਗ ਸਿਉ, ਹਰ ਨਾਮ ਰਹੇ ਲਿਵ ਲਾਏ। ਨਾਨਕ ਸਤਿਗੁਰ ਸੋ ਤਨ ਸੌਂਪਿਆ, ਜੇ ਜੀ ਮੈਂ ਰਿਹਾ ਸਮਾਏ। ਰੰਗ ਤਿਸੇ ਕੋ ਅਗਲਾ, ਵੰਨੀ ਚੜੈ ਚੜਾਏ।
ਜਿਸ ਜੀਵ ਨੇ ਕਹਿੰਦੇ ਸਤਿਗੁਰ ਦੀ ਸ਼ਰਨ ਲਈ ਆ, ਉਹ ਜੀਵ ਹਮੇਸ਼ਾ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਹਮੇਸ਼ਾ ਪ੍ਰੇਮ ਪ੍ਰੇਮ ਵਿੱਚ ਰਹਿੰਦੇ ਨੇ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਪਰਮੇਸ਼ਰ ਦੇ ਚਰਨਾਂ ਵਿੱਚ ਲਿਵ ਲਾਈ ਰੱਖਦੇ ਨੇ। ਕਹਿੰਦੇ ਪਰਮੇਸ਼ਰ ਨੇ ਸਤਿਗੁਰ ਨੂੰ ਇਹੋ ਜਿਹਾ ਧਨ ਸੌਂਪਿਆ, ਨਾਮ ਦਾਨ, ਜਿਹਦੇ ਵਿੱਚ ਸਤਿਗੁਰ ਹਮੇਸ਼ਾ ਲੀਨ ਹੈ। ਫਿਰ ਜਿਸ ਨੂੰ ਇਹ ਨਾਮ ਧਨ ਦੀ ਦਾਤ ਮਿਲਦੀ ਹੈ, ਉਸ ਨੂੰ ਵੀ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਚੜ੍ਹ ਜਾਂਦਾ, ਜੋ ਸਦਾ ਵੱਧਦਾ ਹੀ ਜਾਂਦਾ ਹੈ। ਮਹੱਲਾ ਤੀਜਾ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਗੁਰਮੁਖ ਕੋਈ ਗਾਰੜੂ ਤਿਨ ਮਲ ਦਲ ਲਾਈ ਪਾਏ। ਨਾਨਕ ਸੇਈ ਉਬਰੇ ਜੇ ਸੱਚ ਰਹੇ ਲਿਵ ਲਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੀ ਮਾਇਆ ਹੈਗੀ ਆ ਕਹਿੰਦੇ ਉਹ ਜਗਤ ਵਿੱਚ ਨਾਗਨੀ ਵਾਂਗ ਹੈ, ਸਾਰੇ ਜਗਤ ਨੂੰ ਆਪਣੀ ਲਪੇਟ ਵਿੱਚ ਲਿਆ ਹੋਇਆ। ਕਹਿੰਦੇ ਜਿਸ ਤਰ੍ਹਾਂ ਹੁੰਦਾ ਨਾ ਵੀ ਜਿਹੜਾ ਸੱਪ ਨੂੰ ਦੁੱਧ ਪਿਲਾਉਂਦਾ, ਸੱਪ ਉਹਨੂੰ ਹੀ ਡੰਗ ਮਾਰਦਾ, ਜਿਹੜਾ ਕਹਿੰਦੇ ਇਹਦੀ ਮਾਇਆ ਦੀ ਸੇਵਾ ਭਗਤੀ ਕਰਦਾ ਨਾ, ਇਹ ਕਹਿੰਦੇ ਫਿਰ ਉਹਨੂੰ ਹੀ ਖਾਂਦੀ ਆ। ਜੋ ਕਹਿੰਦੇ ਕੋਈ ਗੁਰੂ ਦੇ ਸਨਮੁਖ ਰਹਿ ਕੇ ਜੀਵ ਕੋਈ ਗਾਰੜੂ, ਜਿਵੇਂ ਹੁੰਦਾ ਨਾ ਕਿ ਗਾਰੜੂ ਮੰਤਰ ਜਿਨ੍ਹਾਂ ਕੋਲ ਹੁੰਦਾ, ਫਿਰ ਉਹ ਸੱਪ ਨੂੰ ਵਸ ਵਿੱਚ ਕਰ ਲੈਂਦੇ ਨੇ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਵਾਹਿਗੁਰੂ ਗੁਰਮੰਤਰ ਜਪਿਆ, ਉਹਨੇ ਫਿਰ ਕਹਿੰਦੇ ਇਸ ਮਾਇਆ ਸੱਪਣੀ ਨੂੰ ਵੀ ਆਪਣੇ ਵਸ ਵਿੱਚ ਕਰ ਲਿਆ। ਫਿਰ ਉਹਦੇ ਪੈਰ ਚੁੰਮਦੀ ਆ ਮਾਇਆ, ਜਿਹਨੇ ਵਾਹਿਗੁਰੂ ਗੁਰਮੰਤਰ ਦਾ ਜਾਪ ਕਰ ਲਿਆ। ਫਿਰ ਨਾਨਕ ਜੀ ਕਹਿੰਦੇ ਨੇ ਉਹੀ ਇਸ ਸੰਸਾਰ ਸਾਗਰ ਤੋਂ ਤਰਦੇ ਨੇ ਜਿਨ੍ਹਾਂ ਨੇ ਪਰਮੇਸ਼ਰ ਦੇ ਚਰਨਾਂ ਵਿੱਚ ਲਿਵ ਲਾਈ ਹੈ। ਪੌੜੀ। ਢਾਡੀ ਕਰੇ ਪੁਕਾਰ ਪ੍ਰਭੂ ਸੁਣਾਏ ਸੀ, ਅੰਦਰ ਧੀਰਕ ਹੋਏ ਪੂਰਾ ਪਾਏ ਸੀ। ਜੋ ਤੁਰ ਲਿਖਿਆ ਲੇਖ ਸੇ ਕਰਮ ਕਮਾਏ ਸੀ, ਜਾ ਹੋਵੈ ਖਸਮ ਦਿਆਲ ਤਾਂ ਮਹਿਲ ਕਰ ਪਾਏ ਸੀ। ਸੋ ਪ੍ਰਭ ਮੇਰਾ ਅਤ ਵੱਡਾ ਗੁਰਮੁਖ ਮੇਲਾਏ ਸੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਕਹਿੰਦੇ ਢਾਡੀ ਬਣ ਕੇ ਪਰਮੇਸ਼ਰ ਦੇ ਦਰ ਤੇ ਅਰਜ਼ੋਈ ਕਰਦਾ, ਅਰਦਾਸ ਕਰਦਾ, ਤਾਂ ਪਰਮੇਸ਼ਰ ਜੀਵ ਦੀ ਅਰਦਾਸ ਸੁਣ ਲੈਂਦਾ, ਤਾਂ ਉਸ ਜੀਵ ਦੇ ਅੰਦਰ ਧੀਰਜ ਆ ਜਾਂਦਾ ਤੇ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ। ਜਿਸ ਤਰ੍ਹਾਂ ਦੇ ਕਹਿੰਦੇ ਪੂਰਬਲੇ ਕਰਮ ਨੇ, ਇਸ ਜਨਮ ਦੇ ਵਿੱਚ ਵੀ ਜੀਵ ਆਪਣੇ ਲੇਖਾਂ ਦੇ ਅਨੁਸਾਰ ਕਰਮ ਕਰ ਰਹੇ ਨੇ।
ਜਦੋਂ ਪਰਮੇਸ਼ਰ ਕਹਿੰਦੇ ਕਿਸੇ ਜੀਵ ਤੇ ਦਿਆਲ ਹੁੰਦੇ ਨੇ ਤਾਂ ਉਹ ਜੀਵ ਪਰਮੇਸ਼ਰ ਦਾ ਮਹਿਲ ਪ੍ਰਾਪਤ ਕਰ ਲੈਂਦੇ ਨੇ, ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਪ੍ਰਾਪਤ ਕਰ ਲੈਂਦੇ ਨੇ। ਕਹਿੰਦੇ ਉਹ ਮੇਰਾ ਪਰਮੇਸ਼ਰ ਸਭ ਤੋਂ ਵੱਡਾ, ਗੁਰੂ ਦੇ ਰਾਹੀਂ ਕਹਿੰਦੇ ਉਹਦਾ ਮਿਲਾਪ ਹੋ ਜਾਂਦਾ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੇ ਹਜੂਰ। ਨਾਨਕ ਹੁਕਮ ਨ ਮੰਨਈ, ਤਾਂ ਕਰ ਹੀ ਅੰਦਰ ਦੂਰ। ਹੁਕਮ ਵੀ ਤਿਨਾ ਮਿਨਾਇਸੀ, ਜਿਨ ਕੋ ਨਦਰ ਕਰੇ। ਹੁਕਮ ਵੀ ਤਿਨਾ ਮਨਾਇਸੀ, ਜਿਨ ਕੋ ਨਦਰ ਕਰੇ। ਹੁਕਮ ਮਨ ਸੁਖ ਪਾਇਆ, ਪ੍ਰੇਮ ਸੁਹਾਗਣ ਹੋਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਉਹ ਪਰਮਾਤਮਾ ਸਾਰਿਆਂ ਦਾ ਮਾਲਕ ਹੈ, ਸਾਡਾ ਸਭ ਦਾ ਮਾਲਕ ਉਹ ਇੱਕ ਪਰਮੇਸ਼ਰ ਹੈ ਤੇ ਉਹ ਸਦਾ ਹੀ ਸਾਡੇ ਅੰਗ ਸੰਗ ਹੈ। ਪਰ ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਹੁਕਮ ਜੋ ਮੰਨਦੇ ਨੇ ਉਹਨਾਂ ਲਈ ਪਰਮੇਸ਼ਰ ਅੰਗ ਸੰਗ ਹੈ। ਜੋ ਪਰਮੇਸ਼ਰ ਦਾ ਹੁਕਮ ਨਹੀਂ ਮੰਨਦੇ, ਪਰਮੇਸ਼ਰ ਅੰਗ ਸੰਗ ਹੁੰਦਿਆਂ ਵੀ ਉਹਨਾਂ ਲਈ ਦੂਰ ਹੀ ਜਾਪਦਾ ਹੈ। ਫਿਰ ਕਹਿੰਦੇ ਆਪਣਾ ਜਿਹੜਾ ਹੁਕਮ ਆ, ਪਰਮੇਸ਼ਰ ਆਪਣੀ ਰਜ਼ਾ ਵੀ ਉਹਨੂੰ ਹੀ ਮਿੱਠੀ ਲਾਉਂਦੇ ਨੇ ਜਿਹਦੇ ਉੱਪਰ ਮਿਹਰ ਦੀ ਨਜ਼ਰ ਕਰਦੇ ਨੇ। ਜਿਸ ਨੇ ਕਹਿੰਦੇ ਪਰਮੇਸ਼ਰ ਦਾ ਭਾਣਾ ਮੰਨਿਆ, ਰਜ਼ਾ ਮਿੱਠੀ ਕਰਕੇ ਮੰਨੀ, ਉਹ ਵੱਡੇ ਭਾਗਾਂ ਵਾਲੇ ਹੋ ਗਏ ਜੀਵ। ਉਹਨਾਂ ਨੇ ਪਰਮੇਸ਼ਰ ਦਾ ਭਾਣਾ ਰਜ਼ਾ ਮਿੱਠੀ ਕਰਕੇ ਮੰਨੀ ਤੇ ਉਹ ਵੱਡੇ ਭਾਗਾਂ ਵਾਲੇ ਬਣ ਗਏ ਤੇ ਉਹਨਾਂ ਨੇ ਹੀ ਪਰਮੇਸ਼ਰ ਦੇ ਮਿਲਾਪ ਦਾ ਆਨੰਦ ਸੁੱਖ ਮਾਣਿਆ ਹੈ, ਜਿਨ੍ਹਾਂ ਨੇ ਉਹਦਾ ਹੁਕਮ ਜਾਣਿਆ ਹੈ ਤੇ ਉਹ ਪਰਮੇਸ਼ਰ ਦੀ ਮਿਹਰ ਸਦਕਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।